ਹਾਂ, ਬੋਲ।
ਮਖਾਂ ਰੋਟੀ ਖਾ ਲੈ, ਠੰਡੀ ਹੋਈ ਜਾਂਦੀ ਐ।
ਤੈਨੂੰ ਮੈਂ ਜਦੋਂ 20 ਵਾਰੀ ਕਿਹਾ ਹੋਇਆ ਵੀ ਤੇਰੇ ਨਾਲ ਸਾਡਾ ਹੈ ਨਹੀਂ, ਤੂੰ ਕਿਉਂ ਹਾਕਾਂ ਮਾਰਦੀ ਆਂ ਸਾਨੂੰ?
ਫਿਰ ਰੋਟੀ ਨਾਲ ਤਾਂ ਹੋਣਾ ਕੋਈ ਰਿਸ਼ਤਾ, ਜੇ ਮੇਰੇ ਨਾਲ ਨਹੀਂ।
ਸਾਡਾ ਨਾ ਤੇਰੀ ਰੋਟੀ ਨਾਲ ਆ, ਨਾ ਤੇਰੇ ਨਾਲ ਆ, ਮੇਰਾ ਮੁੱਕ ਗਿਆ।
ਚੱਲ ਮੈਂ ਇੱਥੇ ਹੀ ਆਉਣੀ ਆ।
ਮੇਰੀ ਗੱਲ ਸੁਣ ਲੈ। ਉੱਪਰ ਨਾ ਆ ਜੀਂ, ਮੈਂ ਇੱਟ ਮਾਰੂੰ ਮੱਥੇ 'ਚ।
ਹਾਲ ਹੋਈ ਪਈ ਐ ਜਮੀ।
ਜਾ ਗੇਟ ਲਾ।
ਹੈਂ? ਤੜਕੇ ਦੀ ਲੱਗ ਰਹੀ ਐ ਮੈਂ ਕੁੱਤਿਆਂ ਵਾਂਗੂ ਭੌਂਕਣੀ ਪਈ, ਰੋਟੀ ਖਾ ਲੈ, ਰੋਟੀ ਖਾ ਲੈ। ਫਿਰ ਭਾਂਡੇ ਵਿਖਾਉਂਦਾ ਫਿਰਦਾ ਵੀ ਠੰਡੀ ਹੋ ਗਈ ਰੋਟੀ।
ਹਾਂ, ਦੱਸ।
ਬੇ ਰੋਟੀ ਖਾ ਲੈ, ਐਂ ਕਹਿਨੀ ਆ, ਖਾ ਲੈ ਰੋਟੀ।
ਮੇਰੀ ਗੱਲ ਸੁਣ ਲੈ ਪ੍ਰੀਤੋ, ਮੇਰੇ ਮੱਥੇ ਨਾ ਲੱਗਿਆ ਕਰ, ਨਾ ਮੈਂ ਖਾਵਾਂ ਰੋਟੀ, ਅੱਜ ਨਾ ਖਾਵਾਂ, ਕੱਲ੍ਹ ਮੈਂ ਜਿੱਥੋਂ ਮਰਜ਼ੀ ਖਾਵਾਂ।
ਹੋਰ ਕੀ ਖਾਏਂਗਾ ਇਹ ਜਾ?
ਤੈਂ ਕੀ ਲੈਣਾ? ਸਾਡਾ ਸੌ ਕੰਮ ਹੁੰਦਾ ਅੰਦਰ ਮੁੰਡੇ ਖੁੰਡਿਆਂ ਦਾ।
ਕੀ ਕੰਮ ਐ ਦੇਖਾਂ?
ਹਾਂ।
ਆ ਫੜੀਂ ਮਾੜੀ।
ਮੈਂ ਕਿਉਂ ਫੜਾਂ, ਤੂੰ ਚੱਲ, ਬਸ ਥੱਲੇ ਚੱਲ।
ਮੈਨੂੰ ਤਾਂ ਐਂ ਲੱਗਦਾ ਕੋਈ ਦੋ ਨੰਬਰ ਦਾ ਧੰਦਾ ਕਰਦੇ ਹੋ ਤੁਸੀਂ। ਤੇਰਾ ਬੇੜਾ ਬਹਿ ਜੇ, ਤੇਰਾ ਬੇੜਾ ਬਹਿ ਜੇ ਕੰਜਰਾ, ਮਰ ਜੇ ਤੂੰ, ਮਰ ਜੇ ਤੂੰ। ਨਹੀਂ ਤਾਂ ਤੇਰਾ ਬੇੜਾ ਬਹਿ ਜੇ, ਕੋਈ ਤੀਵੀਂ ਰੱਖ ਰੱਖੀ ਹੋਣੀ ਅੰਦਰ।
ਭੂਤਣੀ ਦੀ। ਹਾਂ, ਰੱਖੀ ਐ। ਹਾਂ। ਰੱਖੀ ਐ, ਚਾਰ ਰੱਖੀਆਂ ਨੇ।
ਕੀੜੇ ਪੈਣ ਤੇਰੇ ਇਹੋ ਜਿਹੇ ਦੇ, ਕੀੜੇ ਨਾ ਪੈਣ।
ਰੱਖੀਆਂ ਨੇ ਮੈਂ।
ਬੈਠੀ ਬੇੜੀ ਵਾਲਾ।
ਹਾਂ, ਮਰ ਜੇ ਤੂੰ ਭੂਤਣੀ ਐ।
ਤੂੰ ਮਰੇ, ਤੂੰ ਮਰੇ।
ਤੇਰੇ ਗਲ ਗੂਠਾ ਦਊਂ ਅੱਜ।
ਤੇਰਾ ਬੇੜਾ ਇਹ। ਹਾਂ। ਤਾਂ ਮੈਂ ਤੇਰੇ ਕੀ ਗੋਲੀ ਮਾਰੀ ਇਹ ਜੀ? ਹੈਂ?
ਗੋਲੀ ਮਾਰੀ ਨਾਲੇ ਹੋਰ। ਜਦੋਂ ਮੈਂ ਤੁਹਾਨੂੰ ਉੱਧਰ ਰੋਕ ਕੇ ਗਿਆ ਵੀ ਉੱਤੇ ਨਹੀਂ ਆਉਣਾ, ਤੂੰ ਉੱਤੇ ਕੀ ਕਰਨ ਆਉਣੀ ਐ?
ਰੋਟੀ ਉਹ ਕਿਹਾ ਸੀ ਤੈਨੂੰ ਵੀ ਰੋਟੀ ਖਾ ਲੈ।
ਥਾਲੀ ਬਣੀ ਆ ਰੋਟੀ ਦੀ।
ਫਿਰ ਕਹਿਣਾ ਮੇਰਾ ਕੋਈ ਚਾਹ ਪਾਣੀ ਦਾ ਨਾਂ ਨਹੀਂ ਲੈਂਦਾ ਹੈਗਾ।
ਹਾਂ।
ਹੈ ਨਹੀਂ ਤੂੰ।
ਤੈਂ ਲੈਣਾ ਕੀ ਐ ਚਾਹ ਪਾਣੀ ਤੋਂ?
ਹੋਰ ਕਿਹਨੇ ਲੈਣਾ?
ਹਾਂ।
ਨਾ ਹੋਰ ਕਿਹੜੀ ਭਣੋ ਰੱਖ ਲਈ ਤੈਂ ਇਹ ਜੀ? ਸ਼ਰਮ ਕਰ ਲੈ ਮਾੜੀ ਮੋਟੀ। ਤੂੰ ਕਿਤੇ ਹੁੰਨਾ, ਮੈਂ ਕਿਤੇ ਪੈਂਦੀ ਆ। ਕਦੇ ਪਿਆ ਮੇਰੇ ਲਵੇ, ਦੁੱਖ ਸੁੱਖ ਵੰਡਾਇਆ ਮੇਰੇ ਨਾਲ ਬਹਿ ਕੇ?
ਨਿਚਲੀ ਬਹਿ ਜਾ, ਨਿਚਲੀ, ਮਰ ਨਾ ਜਾਈਂ, ਤੇਰੇ ਨਾਲ ਭੂਤਨੀ ਨਾਲ ਦੁੱਖ ਸੁੱਖ ਵੰਡਾਊਂ ਮੈਂ।
ਹੋਰ ਕਿਹਦੇ ਨਾਲ ਵੰਡਾਏਂਗਾ?
ਹਾਂ।
ਨਾ ਹੋਰ ਕਿਹਦੇ ਨਾਲ ਦੁੱਖ ਸੁੱਖ ਵੰਡਾਏਂਗਾ?
ਪ੍ਰੀਤੋ, ਮੇਰੇ ਮੱਥੇ ਨਾ ਲੱਗਿਆ ਕਰ ਬਸ, ਮੇਰੇ ਮੂੰਹ ਨਾ ਲੱਗ। ਹਾਂ, ਤੂੰ ਕਿੰਨੀ ਕੁ ਸਿਆਣੀ ਐ? ਹੈਂ? ਆਹਾ, ਆਹਾ, ਆਹ ਕਰਤੂਤਾਂ, ਆਹ ਘੜੀ। ਮੈਨੂੰ ਪਤਾ ਜਿਹੜੀ ਨੇ ਘੜੀ ਬੰਨ੍ਹ ਲਈ, ਉਹ ਜਨਾਨੀ ਸਹੀ ਹੁੰਦੀ ਨਹੀਂ।
ਬੇ ਇਹਦਾ ਸੈੱਲ ਮੁੱਕਿਆ ਪਿਆ, ਸੁਨਾਮ ਜਾਣਾ ਤੀ।
ਹਾਂ।
ਮੈਂ ਕਿਹਾ ਕਿਤੇ ਇੱਥੇ ਨਾ ਧਰ ਕੇ ਭੁੱਲ ਜਾਂ।
ਸੁਨਾਮ ਕਿਹੜੇ ਖਸਮ ਨੂੰ ਦੇ ਰੱਖਿਆ ਟਾਈਮ? ਉਹ ਸਾਹਿਬਾ, ਸਾਹਿਬਾ, ਵੱਡੀ ਐ ਸਾਹਿਬਾ।
ਮੈਥੋਂ ਤਾਂ ਤੂੰ ਹੀ ਨਹੀਂ ਸੰਭਦਾ, ਤੂੰ ਹੀ ਨਹੀਂ ਮੇਰੇ ਤਾਂ ਕਾਬੂ ਚ ਆਉਂਦਾ, ਹੋਰ ਮੈਂ ਕਿਹਨੂੰ ਟਾਈਮ ਦੇਣਾ ਹੈਗਾ? ਤੂੰ ਨਹੀਂ ਮੈਨੂੰ ਟਾਈਮ ਦਿੰਦਾ ਨਾ।
ਹਾਂ।
ਤੂੰ ਟਾਈਮ ਹੋਰ ਪਾਸੇ ਦੇਈ ਜਾਂਦਾ, ਤਾਂ ਤੈਨੂੰ ਐਂ ਲੱਗਦਾ।
ਲੈ, ਗਲੇ ਹਾਂ। ਸਿਆਣੀਆਂ ਗਿਣ ਲਾ ਨੇ ਕੋਈ, ਹੈਂ? ਬੇਕਰਤੂਤੀ ਐ, ਜਵਾਕਾਂ ਵਾਲੀ ਹੋ ਰਹੀ ਐ ਤੂੰ।
ਅੱਛਾ।
ਹਾਂ।
ਤੈਨੂੰ ਤਾਂ ਐਂ ਵੀ ਘਰੇ ਰਹਿੰਦੀ ਐ, ਰੋਟੀ ਪਾਣੀ ਖਾ ਲੈਂਦੀ ਐ, ਚੰਗਾ ਕੱਪੜਾ ਲੀੜਾ ਪਾ ਲੈਂਦੀ ਐ।
ਘਰੇ ਖੜਦੀ ਕਿੱਥੇ ਐ ਤੂੰ? ਸਾਰਾ ਪਤਾ ਐ ਮੈਨੂੰ ਕਿੱਥੇ ਫਿਰਦੀ ਐ ਤੂੰ। ਉਦੋਂ ਕਹਿੰਦੀ ਮੇਰੇ ਜੀਜੇ ਦਾ ਕੇਕ ਕੱਟ ਕੇ ਆਈ ਆਂ, ਖਬਰ ਕਿਹੜੇ ਖਸਮਾਂ ਦੇ ਕੇਕ ਕੱਟਦੀ ਐ।
ਹਾਂ, ਬਸ ਉਹ ਮੇਰੇ ਜੀਜੇ ਵਾਲਾ ਕੇਕ ਹੀ ਰੜਕਦਾ ਤੇਰੀਆਂ ਅੱਖਾਂ 'ਚ।
ਰੜਕਦਾ ਮੈਨੂੰ, ਮੇਰੇ ਮੱਥੇ ਨਾ ਲੱਗਿਆ ਕਰ, ਮੈਂ ਗਲ ਗੂਠਾ ਦੇ ਦੂੰ ਤੇਰੇ।
ਕਦੇ ਦੁੱਖ ਸੁੱਖ ਨਹੀਂ ਵੰਡਾਇਆ ਕੋਲੇ ਬਹਿ ਕੇ ਮੇਰੇ। ਕਦੇ ਪੁੱਛਿਆ ਮੈਨੂੰ ਵੀ ਕਿਸੇ ਚੀਜ਼ ਦੀ ਲੋੜ ਹੈਗੀ ਜਾਂ ਨਹੀਂ ਹੈਗੀ? ਬਸ ਘਰੇ ਹੈਗੀ ਆ, ਰੋਟੀ ਪਾਣੀ ਮਿਲੀ ਜਾਂਦਾ, ਇਸੇ ਜੋਗੀ ਰਹਿ ਰਹੀ ਐ ਮੈਂ ਤਾਂ। ਕਦੇ ਨਹੀਂ ਮੇਰੀ ਜਾਤ ਪੁੱਛੀ ਆ ਕੇ ਵੀ ਕੀ ਗੱਲ ਆ ਭਾਈ।
ਸਾਲਿਆਂ ਨੇ ਲਹੂ ਪੀ ਰੱਖਿਆ। ਓ ਮੁੰਡਿਆ।
ਕੌਣ ਆ?
ਬੰਤ 50। ਅੱਛਾ। ਜਿੰਦਾ ਲਾ ਕੇ ਨਾ ਬਾਹਰ ਆ।
ਜਿੰਦਾ ਲਾ ਦਿੰਨਾ ਜੀ।
ਲਾ ਦੇ।
ਕੀ ਹੋ ਗਿਆ ਜੀ?
ਤੂੰ, ਮੈਂ ਤੈਨੂੰ ਕੀ ਕਹੀ ਜਾਨਾ? ਉਹ ਕੰਪਿਊਟਰ ਬੰਦ ਕਰ ਤੇ।
ਕਰਤੇ ਜੀ ਉਹ ਤਾਂ।
ਹਾਂ।
ਸਾਰਿਆਂ ਦੀਆਂ ਕਰਤੂਤਾਂ ਦਾ ਪਤਾ ਲੱਗ ਰਿਹਾ ਮੈਨੂੰ।
ਕਰਤੂਤਾਂ ਨੂੰ ਮੈਂ ਤਾਂ ਕੀ ਕਰਤਾ ਜੀ, ਮੈਂ ਤਾਂ ਲਾਤਾ ਜੀ।
ਨਹੀਂ, ਤੈਨੂੰ ਜਦੋਂ ਮੈਂ ਕਹਿ ਕੇ ਗਿਆ ਸੀ ਵੀ ਗਾਂਧੀ ਦੀ ਫੋਟੋ ਲਾਉਣੀ ਹੈ, ਹੈਂ? ਤੂੰ ਮੇਰਾ ਸਾਲਿਆ ਉਹਦੀ ਲਾਤੀ।
ਉਹ ਫਿਰ ਮੈਂ ਤਾਂ ਗੰਜਾ ਦੇਖ ਕੇ ਲਾਤੀ, ਉਹਦੇ ਵੀ ਵਾਲ ਨਹੀਂ, ਉਹਦੇ ਵੀ ਵਾਲ ਨਹੀਂ, ਇੱਕੋ ਹੀ ਗੱਲ ਆਈ।
ਵਾਲ ਤਾਂ ਉਹਦੇ ਵੀ ਨਹੀਂ, ਸੁਨਾਮ ਵਾਲੇ ਸੁਰੇਸ਼ ਬਾਣੀਏ ਦੇ, ਉਹਦੀ ਲਾ ਦੇ ਫਿਰ ਹੋਰ।
ਨਹੀਂ, ਕੰਮ ਤਾਂ ਸਾਰਾ ਕੰਮੀ ਵਾਲੇ ਦੇ ਪੈਰੋਂ ਖਰਾਬ ਹੋਇਆ।
ਕੰਮੀ ਵਾਲੇ ਨੇ ਕੀ ਕਰਤਾ? ਕੀ ਕਰਤਾ? ਕੀ ਖਾ ਗਿਆ ਕੰਮੀ ਵਾਲਾ?
ਜੇ ਮੇਰੀ ਗੱਲ ਸੁਣੋ ਜੀ, ਜੇ ਇਹਨਾਂ ਨਾਲ ਲੜਿਆ ਉਹ, ਉੱਥੇ ਫਸਾਇਆ, ਸਾਰੀ ਗੱਲ ਹੋਈ, ਤਾਂ ਹੀ ਗਿਆ ਉਹ ਅੱਜ, ਨਹੀਂ ਕਿਉਂ ਜਾਂਦਾ?
ਮੇਰੀ ਗੱਲ ਸੁਣ ਲੈ, ਮੈਂ ਵੱਡੇ ਨਾਲ ਵੀ ਗੱਲ ਕਰੂੰ ਵੀ ਭਾਈ ਸਾਡਾ ਅੱਡ ਵੱਡ ਕਰ ਦੋ ਕੰਮ।
ਉਹ ਕਰਨੀ ਪਊਗੀ ਫਿਰ, ਨਹੀਂ ਉਹ ਥੋੜੀ ਫਿਰ ਘਰੇ ਵੜੂਗਾ, ਉਹ ਨਹੀਂ ਆਉਂਦਾ ਇੱਥੇ। ਉਹ ਤਾਂ ਕਹਿ ਤਾ ਕੰਮੀ ਵਾਲੇ ਨੇ, ਕਹਿੰਦਾ ਮੈਂ ਤਾਂ ਆਉਂਦਾ ਨਹੀਂ ਇੱਥੇ।
ਆਹੋ, ਮੂਹਰੇ ਤੈਨੂੰ ਆਇਆ ਵੀ ਮੈਂ ਸਾਂਭ ਲੂੰ ਗੱਦੀ ਇਹਦੀ।
ਮੈਂ ਕੀ ਸਾਂਭ ਲੂੰਗਾ? ਮੈਂ ਤਾਂ ਕਹੀ ਜਾਂਦਾ ਨੁਕਸਾਨ ਹੋਈ ਜਾਂਦਾ ਜੀ।
ਪੈਸੇ ਦੇ ਭੁੱਖੇ ਹੋ ਤੁਸੀਂ।
ਮੈਂ ਤਾਂ
ਹਾਂ।